ਮੈਂ ਇਹ ਗੱਲ ਮਾਣ ਨਾਲ ਕਹਿਣਾ ਵੀ ਜੇ ਕਿਤੇ, ਕਿਉਂਕਿ ਅਸੀਂ ਬਚਪਨ ਦੇ ਦੋਸਤ ਵੀ ਹਾਂ, ਕੁਲਦੀਪ ਸਿੰਘ ਜੇ ਚਾਹੇ ਤੇ ਪਿੰਡ ਨੂੰ ਸਵਰਗ ਬਣਾ ਸਕਦਾ, ਜਿਵੇਂ ਕਿ ਬਾਦਲ ਸਾਹਿਬ ਨੇ ਆਪਣਾ ਇਲਾਕਾ ਪੂਰਾ ਸ਼ਿੰਗਾਰਿਆ ਨਾ, ਤੇ ਜੇ ਕੋਈ ਬੰਦਾ ਇਹੋ ਜਿਹਾ ਹੋਵੇ ਜਿਹੜਾ ਮੁੱਖ ਮੰਤਰੀ ਤੱਕ, ਸਰਕਾਰ ਤੱਕ ਪਹੁੰਚ ਰੱਖਦਾ ਹੋਵੇ, ਸਾਨੂੰ ਜ਼ਰੂਰ ਇਹੋ ਜਿਹੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਤੁਸੀਂ ਇੱਥੇ ਆਏ, ਇਸ ਚੀਜ਼ ਨੂੰ ਤੁਸੀਂ ਜੁਟੇ ਰਹੇ, ਚਾਹੇ ਤੁਹਾਨੂੰ ਹਾਈ ਕੋਰਟ ਜਾਣਾ ਪੈ ਗਿਆ, ਚਾਹੇ ਤੁਹਾਨੂੰ ਸੁਪਰੀਮ ਕੋਰਟ ਜਾਣਾ ਪੈ ਗਿਆ, ਤੁਸੀਂ ਜੁਟੇ ਰਹੇ। ਪਰ ਹੁਣ ਜਿਹੜੀ ਆ ਇੱਕ ਹਰੀ ਝੰਡੀ ਜਿਹੜੀ ਆ ਸਰਕਾਰ ਵੱਲੋਂ ਦਿੱਤੀ ਗਈ ਹੈ, ਇਹਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮਾਨ ਸਾਹਿਬ ਦੇ ਨਾਂ ਤੇ। ਮੈਂ ਇੱਕ ਜੈਕਾਰਾ ਲਾਵਾਂਗਾ, ਜ਼ਰੂਰ ਜਵਾਬ ਦਿਓ ਜ਼ੋਰ ਨਾਲ, ਬੋਲੇ ਸੋ ਨਿਹਾਲ। ਜੇ ਮਾਨ ਸਰਕਾਰ ਦਾ, ਭਗਵੰਤ ਸਿੰਘ ਜੀ ਮਾਨ ਦਾ ਇਹ ਤੁਹਾਨੂੰ ਉਪਰਾਲਾ ਵਧੀਆ ਲੱਗਿਆ ਤੇ ਇੱਕ ਵਾਰੀ ਹੱਥ ਖੜਾ ਕਰਕੇ ਦੱਸੋ ਜਰਾ। ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇੱਥੇ ਆਏ, ਆਪਣਾ ਦੁੱਖ ਦਰਦ ਜਿਹੜਾ ਤੁਹਾਡਾ ਸਰਕਾਰ ਤੱਕ ਗਿਆ। ਔਰ ਹੁਣ ਆਪਾਂ ਖੁੱਲ੍ਹ ਦਿਲੀ ਦੇ ਨਾਲ ਜਿਹੜੀਆਂ ਗੱਡੀਆਂ ਭਜਾਉਣ ਵਾਲੇ ਨੇ ਉਹ ਗੱਡੀਆਂ ਭਜਾਉਣਗੇ, ਕਿਉਂਕਿ ਆਪਾਂ ਸ਼ੌਂਕ ਰੱਖਦੇ ਆ ਪੰਜਾਬੀ ਨੇ। ਪੰਜਾਬ ਦੀ ਇਹ ਸਰਜ਼ਮੀਨ ਜਿਹੜੀ ਇਹੋ ਜਿਹੀ ਆ ਕਿੱਥੇ ਰੰਗ ਬਰੰਗੀਆਂ ਰੁੱਤਾਂ ਨੇ, ਮੀਂਹ ਹਨੇਰੀ ਝੱਖੜ ਧੁੱਪਾਂ ਨੇ, ਜਿੱਥੇ ਨਿੱਤ ਦਿਨ ਚੜ੍ਹਦੇ ਨੂੰ ਕਰਦਾ ਏ ਸੱਚ ਦੇ ਸੂਰਜ ਲਾਲ ਗੁਲਾਲ ਜਿਹਾ, ਨਹੀਂ ਹੋਣਾ ਨਹੀਂ ਹੋਣਾ ਕੋਈ ਮੇਰੇ ਰੰਗਲੇ ਮੁਲਕ ਪੰਜਾਬ ਜਿਹਾ। ਮੇਰਾ ਰੰਗਲਾ ਮੁਲਕ ਦੁਨੀਆ ਦੇ ਕਿਸੇ ਕੋਨੇ 'ਚ ਘੁੰਮ ਲਓ, ਇਹੋ ਜਿਹੇ ਲੋਕ, ਇਹੋ ਜਿਹੀਆਂ ਰੂਹਾਂ ਮੈਨੂੰ ਨਹੀਂ ਲੱਗਦਾ ਕਈ ਮੁਲਕਾਂ 'ਚ ਜਾਣ ਦਾ ਮੌਕਾ ਮਿਲਿਆ, ਮੈਨੂੰ ਨਹੀਂ ਲੱਗਦਾ ਇਹੋ ਜਿਹੇ ਲੋਕ, ਇਹੋ ਜਿਹੀ ਰੂਹ, ਇਹੋ ਜਿਹਾ ਪਿਆਰ ਕਿਤੇ ਮਿਲਿਆ ਹੋਵੇ। ਸੋ ਤੁਸੀਂ ਸਾਰੇ ਇਸ ਗੱਲ ਦੇ ਵਧਾਈ ਦੇ ਪਾਤਰ ਹੋ। ਮੈਂ ਬੇਨਤੀ ਕਰਾਂਗਾ ਜੱਸੀ, ਜਿੰਨੇ ਵੀ ਬਾਈ ਮੁੱਖ ਪ੍ਰਬੰਧਕ, ਕਿਉਂਕਿ ਮਾਝਾ, ਮਾਲਵਾ, ਦੁਆਬਾ, ਪੁਆਧ ਸਾਰੇ ਆਏ ਹੋ ਤੁਸੀਂ।
ਪਹਿਲਾਂ ਤਾਂ ਸਾਰੀਆਂ ਜਥੇਬੰਦੀਆਂ ਦਾ, ਜਿੰਨੇ ਵੀ ਖੇਡ ਪ੍ਰੇਮੀ ਤੇ ਬੈਲ ਦੌੜਾਕ ਪ੍ਰੇਮੀ ਜਿੰਨੇ ਵੀ ਸਾਰੇ ਆਏ ਨੇ, ਜਿਹੜੇ ਬੈਲ ਗੱਡੀਆਂ ਦੇ ਤੇ ਬਲਦਾਂ ਨੂੰ, ਪਸ਼ੂਆਂ ਨੂੰ ਪਿਆਰ ਕਰਨ ਵਾਲੇ ਨੇ, ਜਿਨ੍ਹਾਂ ਨੇ ਸਾਰਿਆਂ ਨੇ ਬਲਦਾਂ ਦੇ ਸ਼ੌਕ ਪਾਲੇ ਹੋਏ ਨੇ, ਪੁੱਤਾਂ ਨੂੰ ਪਾਲਦੇ ਨੇ, ਜਿਹੜੀਆਂ ਜਿਨ੍ਹਾਂ ਨੇ ਵੀ ਐਸੋਸੀਏਸ਼ਨਾਂ ਨੇ ਇਹ ਸਰਕਾਰ ਦੇ ਵਿੱਚ, ਕੋਰਟ ਦੇ ਵਿੱਚ ਐਪਲੀਕੇਸ਼ਨਾਂ ਲਾਈਆਂ ਸੀ, ਰਿਟਾਂ ਲਾਈਆਂ ਸੀ ਕਿ ਜਿਹੜੇ ਬਲਦ ਭਜਾਉਂਦੇ ਨੇ ਉਹ ਬਲਦਾਂ ਨਾਲ ਧੱਕਾ ਕਰਦੇ ਨੇ, ਤਸ਼ੱਦਦ ਕਰਦੇ ਨੇ, ਲੇਕਿਨ ਇੱਦਾਂ ਦੀ ਤਾਂ ਕੋਈ ਗੱਲ ਹੈ ਨਹੀਂ ਗੀ। ਤੇ ਲੇਕਿਨ ਮੈਂ ਬਹੁਤੀ ਲੰਮੀ ਗੱਲ ਨਹੀਂ ਕਰਦਾ। ਸਾਰੇ ਮੇਰੇ ਵੀਰ ਜਿੰਨੇ ਵੀ ਆਏ ਨੇ, ਨਿਰਮਲ ਸਿੰਘ ਨੌ ਲੜੀ ਜੀ, ਪੱਪੂ ਭੌਂਪੁਰ ਜੀ, ਲੰਬੜਦਾਰ ਕੋਟ ਕੋਟ ਗੰਗੂ ਰਾਏ ਜੀ, ਕਿੰਦੀ ਕੁੱਲੇਵਾਲ ਜੀ, ਜਗਰੂਪ ਜਰਗੜੀ ਬਾਈ, ਗਿੱਲ ਸਰਵਰਪੁਰ, ਗੁਰਜੀਤ ਬਾਈ sahnewal ਤੋਂ, ਸੁੱਖੀ ਜੰਡਾਲੀ ਜੀ, ਭੋਲਾ ਕਟਾਲਾ ਜੀ, ਮੇਜਰ ਕੱਦੋਂ, ਕਾਂਤਾ ਕੋਟ ਗੰਗੂ ਰਾਏ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਰਾਜਾ ਮੋਹੀ ਜੀ, ਅਮਨਾ ਸੁਹਾਜਪੁਰ, ਫੌਜੀ ਹਠੂਰ, ਬਾਰੂ ਜਲਾਲਦੀਵਾਲ, ਮਨਦੀਪ ਗੋਲੂ ਵਰਮਾ ਸਰਪੰਚ ਸਾਹਿਬ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ।
ਜਗਤਾਰ ਵੀਰ ਬਰਵਾਲੇ ਤੋਂ, ਗਗਨ ਸਰਵਰਪੁਰ, ਪੱਪੀ ਉੱਪਲ, ਹਰਵਿੰਦਰ ਸ਼ਰਮਾ ਸਮਾਣਾ, ਤਾਰਾ ਦੋਧਰ, ਇਹ ਦੂਰੋਂ ਚੱਲ ਕੇ ਆਏ ਨੇ। ਸਾਰੇ ਵੀਰਾਂ ਦਾ ਆਇਆਂ ਦਾ ਧੰਨਵਾਦ। ਤੇ ਹੋਰ ਵੀ ਸਾਡੇ ਕੋਈ ਸੱਜਣ ਮਿੱਤਰ, ਮੇਰੇ ਕੋਈ ਵੀਰ ਜਿਹੜੀ ਜਥੇਬੰਦੀ ਕੋਈ ਰਹਿ ਗਿਆ ਤਾਂ ਮੈਨੂੰ ਇੱਕ ਵਾਰੀ ਦੱਸ ਦਿਓ, ਆਪਾਂ ਦੁਬਾਰਾ ਅਸੀਂ ਸਾਰਿਆਂ ਦਾ, ਫਿਰ ਵੀ ਮੈਂ ਸਾਰਿਆਂ ਦਾ ਆਇਆਂ ਦਾ ਧੰਨਵਾਦ ਕਰਦਾ। ਸਾਡੇ ਕੁਲਦੀਪ ਸਿੰਘ ਮਾਮਾ ਜੀ, ਜਿਹਨੂੰ ਪਿਆਰ ਨਾਲ ਅਸੀਂ ਸਾਰੇ ਮਾਮਾ ਜੀ ਕਹਿੰਦੇ ਹਾਂ, ਤੇ ਸਾਡੇ ਸੀ ਐਮ ਬਾਈ ਵੀ ਮਾਮਾ ਜੀ ਹੀ ਕਹਿੰਦੇ ਨੇ। ਜਗਤਾਰ ਸਿੰਘ Barwala ਜੀ, ਮੈਂ ਵੀਰੇ ਪਹਿਲਾਂ ਵੀ ਬੋਲਿਆ, ਕੋਈ ਨਹੀਂ, ਸਾਰੇ welcome, ਸਾਰਿਆਂ ਨੂੰ ਜੀ ਆਇਆਂ ਬਹੁਤ ਬਹੁਤ। ਸਾਡੇ ਸੀ ਐਮ ਸਾਹਿਬ ਮਾਨ ਸਾਹਿਬ ਨਾਲ ਦੋਸਤੀ ਸਾਡੇ ਨੇੜੇ ਤੇੜੇ ਵਾਲਿਆਂ ਤਾਂ ਕਿਸੇ ਨੂੰ ਛੁਪੀ ਨਹੀਂ ਹੋਈ। ਜਿੰਨੇ ਐਮ ਐਲ ਏ ਮੰਤਰੀ ਨੇ ਸਰਕਾਰ ਦੇ ਵਿੱਚ, ਉਹ ਵੀ ਸਾਰੇ ਬਾਈ ਜੀ ਨੂੰ, ਕੁਲਦੀਪ ਬਾਈ ਜੀ ਨੂੰ ਜੇ ਬੁਲਾਉਂਦੇ ਨੇ ਤਾਂ ਮਾਮਾ ਜੀ ਕਹਿ ਕੇ ਬੁਲਾਉਂਦੇ ਨੇ। ਮੇਰੇ ਨਾਲ ਕਈ ਵਾਰੀ ਡਿਸਕਸ ਹੋਈ ਆ, ਪਿਛਲੇ ਹਫਤੇ ਵੀ ਹੋਈ ਕਿ ਜੱਸੀ ਧੰਨਵਾਦ ਕਰਦੇ ਹਾਂ ਤੇ ਇਸ ਗੱਲ ਤੇ ਬਹੁਤ ਜ਼ੋਰਦਾਰ ਤਾੜੀ ਹੋ ਜਾਵੇ। ਤੇ ਉਦੋਂ ਵੱਡਾ ਵੀ ਧੰਨਵਾਦ ਸਾਡੇ ਕੁਲਦੀਪ ਸਿੰਘ ਮਾਮਾ ਜੀ ਤੇ ਉਹਨਾਂ ਦੇ ਸਾਰੇ ਪਰਿਵਾਰ ਦਾ, ਉਹਨਾਂ ਦੇ ਵੱਡੇ ਭਾਬੀ ਨੇ ਹਰਜਿੰਦਰ ਕੌਰ ਸਰਪੰਚ ਜੀ, ਗਗਨਜੋਤ ਰੰਮੀ ਜੀ ਸਰਪੰਚ ਜੀ, ਤੇ ਸਾਡੇ ਬਾਈ ਜੀ ਬਲਜੀਤ ਸਿੰਘ ਜੀ, ਹੋਰ ਸਾਰੇ ਪਰਿਵਾਰ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਜਥੇਬੰਦੀਆਂ ਦੀ ਜਿਹੜੀ ਪੁਕਾਰ ਸੁਣੀ, ਬੇਨਤੀ ਸੁਣੀ, ਉਹਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਾਇਆ ਔਰ ਬਹੁਤ ਮਾਣ ਬਖਸ਼ਿਆ ਤੇ ਵਿੱਚ ਜਿਹੜਾ ਰੋਲ ਵਧੀਆ ਅਦਾ ਕੀਤਾ ਉਹ ਤਰਨਪ੍ਰੀਤ ਸਿੰਘ ਜੀ ਸੋਧ, ਕੈਬਨਿਟ ਮੰਤਰੀ ਪੰਜਾਬ, ਬਹੁਤ ਹੀ ਵਧੀਆ ਇਨਸਾਨ ਨੇ ਤੇ ਸਾਡੀਆਂ ਪੰਚਾਇਤਾਂ ਦਾ ਮਹਿਕਮਾ ਵੀ ਉਹਨਾਂ ਕੋਲ ਹੀ ਆ। ਬਾਕੀ ਪਿੰਡਾਂ ਵਾਲੇ, ਪੰਚਾਇਤਾਂ ਵਾਲੇ ਸਾਰੇ ਜਾਣਦੇ ਨੇ, ਵਧੀਆ ਗੱਲ ਸੁਣਦੇ ਨੇ। ਹੁਣ ਇੱਕ ਸਰਕਾਰ ਵੱਲੋਂ ਹੋਰ ਇੱਕ ਸਕੀਮ ਚਲਾਈ ਆ, ਜਿਹੜੇ ਪਿੰਡਾਂ ਦੇ ਆਪਣੇ ਛੱਪੜ ਨੇ ਉਹਨਾਂ ਨੂੰ ਵਧੀਆ ਬਣਾਉਣਾ, ਉਹਨਾਂ ਨੂੰ ਸ਼ਿੰਗਾਰਨਾ, ਜਿੱਥੇ ਕਿਤੇ ਪਾਣੀ ਦਾ ਮਸਲਾ, ਕੋਈ ਵੀ ਕਿਸੇ ਕਿਸਮ ਦਾ ਵੀ ਜਿਹੜਾ ਛੱਪੜਾਂ ਕਰਕੇ, ਪਾਣੀ ਕਰਕੇ ਕੋਈ ਗੰਦੇ ਗੰਦਗੀ ਦਾ ਮਸਲਾ, ਉਹ ਸਾਰੇ ਹੱਲ ਕਰਨੇ ਨੇ। ਸੋਧ ਸਾਹਿਬ ਨੂੰ ਮਾਨ ਸਾਹਿਬ ਨੇ ਡਿਊਟੀ ਲਾਈ ਕਿ ਤੁਸੀਂ ਦੇਖੋ ਵੀ ਬੈਲ ਗੱਡੀਆਂ ਦਾ ਆਪਾਂ ਕੀ ਕਰ ਸਕਦੇ ਹਾਂ ਤੇ ਕੀ ਮੁੱਦਾ। ਉਹਨਾਂ ਨੇ ਇਹਦੇ ਉੱਪਰ ਆਪਣੀ ਸਾਰੀ ਟੀਮ ਨਾਲ ਸਲਾਹ ਕੀਤੀ। ਸਾਰਿਆਂ ਨਾਲ ਸਲਾਹ ਕਰਨ ਤੋਂ ਬਾਅਦ ਉਹਨਾਂ ਨੇ ਹਰੀ ਝੰਡੀ ਦਿੱਤੀ, ਮਾਨ ਸਾਹਿਬ ਆਪਾਂ ਕਰ ਸਕਦੇ ਹਾਂ ਤੇ ਸਟੇਟ ਕੋਲੇ ਪਾਵਰ ਆ, ਤਾਂ ਮਾਨ ਸਾਹਿਬ ਨੇ ਕੰਮ ਕੀਤਾ। ਸੋਧ ਸਾਹਿਬ ਲਈ ਇੱਕ ਤਾੜੀ ਹੋ ਜਾਵੇ ਸਾਰੇ ਪਰਿਵਾਰ ਲਈ, ਮਾਨ ਸਾਹਿਬ ਲਈ। ਮੈਂ ਦੋ ਕੁ ਨਾਅਰੇ ਲਾਉਂਗਾ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਤਰਨਪ੍ਰੀਤ ਜੀ ਸੋਧ ਜਿੰਦਾਬਾਦ, ਸਾਡੇ ਕੁਲਦੀਪ ਸਿੰਘ ਜੀ ਮਾਮਾ ਜੀ ਜਿੰਦਾਬਾਦ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਬਈ ਕੁਲਦੀਪ ਸਿੰਘ ਜੀ ਮਾਮਾ ਜੀ ਨੂੰ ਸਾਰੇ ਜਾਣਦੇ ਨੇ, ਅਸੀਂ ਪਿਆਰ ਨਾਲ ਮਾਮਾ ਜੀ ਕਹਿੰਦੇ ਆ, ਸਾਰੇ ਮਾਮਾ ਜੀ ਕਹਿੰਦੇ ਆ, ਲੇਕਿਨ ਕੁਲਦੀਪ ਸਿੰਘ ਜੀ ਵਿੱਚ ਲੀਡਰਸ਼ਿਪ ਦਾ ਜਿਹੜੇ ਗੁਣ ਨੇ, ਉਹ ਹਰ ਇੱਕ ਬੰਦੇ ਦੀ ਗੱਲ ਸੁਣਦੇ ਨੇ, ਬੜੇ ਪਿਆਰ ਨਾਲ ਸੁਣਦੇ ਨੇ। ਕਿਸੇ ਨਾਲ ਕਦੇ ਕੋਈ ਊਚ ਨੀਚ ਵਾਲੀ ਨਹੀਂ ਗੱਲ ਕੀਤੀ, ਕੋਈ ਦੂਰੋਂ ਆਇਆ, ਨੇੜਿਓਂ ਆਇਆ, ਤੂੰ ਮੇਰਾ ਰਿਸ਼ਤੇਦਾਰ ਹੈਗਾ ਨਹੀਂ ਹੈਗਾ। ਮਨਜੋਤ ਰੰਮੀ ਜੀ, ਉਹ ਵੀ ਵਧੀਆ ਕੰਮ ਕਰਦੇ ਨੇ, ਉਹਨਾਂ ਦਾ ਸਾਥ ਦਿਓ, ਪਿੰਡ ਦਾ ਸੁਧਾਰ ਹੋਵੇ। ਸਾਡੇ ਕੁਲਦੀਪ ਸਿੰਘ ਮਾਮਾ ਜੀ ਦਾ ਸਾਥ ਦਿਓ। ਸਮਝ ਲਓ ਕਿ ਮਾਮਾ ਜੀ ਦੀ ਇੰਨੀ ਕੁ ਨੇੜਤਾ, ਇੰਨਾ ਕੁ ਭਰਾਵਾਂ ਨਾਲ ਵੱਧ ਪਿਆਰ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨਾਲ ਕਿ ਉਹ ਮਾਨ ਸਾਹਿਬ ਤੋਂ ਜੋ ਮਰਜ਼ੀ ਇਲਾਕੇ ਲਈ ਲਿਆ ਸਕਦੇ ਨੇ, ਜੋ ਕੁਝ ਵੀ ਕਰਾ ਸਕਦੇ ਨੇ। ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਕੁਲਦੀਪ ਸਿੰਘ ਜੀ ਨਹੀਂ ਕਰਾ ਸਕਦੇ। ਬਸ ਸਾਨੂੰ ਚਾਹੀਦਾ ਕੀ ਆ, ਸਾਨੂੰ ਲੋੜ ਕੀ ਆ ਕਿ ਉਹਨਾਂ ਦਾ ਸਾਥ ਦੇਣ ਦੀ ਲੋੜ ਆ। ਆਉਣ ਵਾਲੇ ਸਮੇਂ ਲਈ ਮੈਂ ਸਾਰੇ ਮੇਰੇ ਸੱਜਣਾ ਮਿੱਤਰਾਂ ਵੱਲੋਂ ਮੰਗ ਕਰਦਾ ਕਿ ਉਹਨਾਂ ਨੂੰ ਐਮਐਲਏ ਦੀ ਟਿਕਟ ਦਵਾਈ ਜਾਵੇ ਤੇ ਮਾਨ ਸਾਹਿਬ ਸਾਡੇ ਇਲਾਕੇ ਨੂੰ ਹੋਰ ਸ਼ਿੰਗਾਰਿਆ ਜਾਵੇ, ਸਾਡੇ ਇਲਾਕੇ ਦੀ ਜਿਹੜੀ ਆ ਜੂਨ ਸੁਧਾਰੀ ਜਾਵੇ। ਮੈਂ ਇਹਨਾਂ ਗੱਲਾਂ ਨਾਲ ਕਹਿੰਦਾ ਹੋਇਆ ਸਾਰੇ ਆਈ ਹੋਈਆਂ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਗਿਆਸਪੁਰੇ ਤੋਂ ਬਲਵੀਰ ਸਿੰਘ ਭੋਲਾ ਪ੍ਰਧਾਨ ਜੀ ਸਪੈਸ਼ਲ ਆਪਣੇ ਮਾਮਾ ਜੀ ਦੇ ਸੱਦੇ ਤੇ ਆਏ ਨੇ ਤੇ ਉਹਨਾਂ ਦੇ ਨਾਲ ਸੂਬੇਦਾਰ ਅਮਰ ਸਿੰਘ, ਭਗਤ ਸਿੰਘ ਜੀ, ਹੋਰ ਸਾਰੇ ਪਤਵੰਤੇ ਸੱਜਣ ਆਏ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ। ਸਾਰਿਆਂ ਦਾ ਆਇਆਂ ਦਾ, ਸੱਜਣਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸਾਰਿਆਂ ਨੂੰ ਵਧਾਈ। ਔਰ ਥੋੜੇ ਸਮੇਂ ਦੇ ਵਿੱਚ ਟੂਰਨਾਮੈਂਟ ਦੇ ਉੱਤੇ ਇਹ ਬੈਲ ਗੱਡੀ ਦੀਆਂ ਦੌੜਾਂ ਵੀ ਚੱਲ ਪੈਣਗੀਆਂ। ਸਾਰਿਆਂ ਨੂੰ ਵਧਾਈ, ਬਹੁਤ ਬਹੁਤ ਧੰਨਵਾਦ, thank you.
ਸਾਡੇ ਪੰਜਾਬ ਤੋਂ ਕੋਨੇ-ਕੋਨੇ ਤੋਂ ਆਏ ਬੈਲ ਦੌੜਾਕ, ਦਰਜਾ ਬਦਰਜਾ ਸਾਡੇ ਸਰਪੰਚ ਸਾਹਿਬ, ਸਾਡੇ ਬੱਚੇ ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਰਿਆਂ ਦਾ ਇਸ ਪਰਿਵਾਰ ਕੰਨੀਓ, ਸਰਦਾਰ ਕੁਲਦੀਪ ਸਿੰਘ ਕੰਨੀਓ, ਉਹਨਾਂ ਦੇ ਭਤੀਜੇ ਕੰਨੀਓ, ਉਹਨਾਂ ਦੇ ਸਾਰੇ ਪਰਿਵਾਰ ਕੰਨੀਓ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਉਂਦੇ ਆ ਪਹਿਲਾਂ, ਫਿਰ ਅੱਗੇ ਛੇੜਦੇ ਹਾਂ ਗੱਲਾਂ ਬਾਤਾਂ। ਸਾਰੇ ਮੂੰਹ ਫਤਿਹ ਦੀ ਸਾਂਝ ਦੇ ਵਿੱਚ ਸਾਂਝਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਕੁ ਸੈਕਟਰੀ ਸਾਹਿਬ ਨੇ ਦੱਸਤਾ ਸਰਦਾਰ ਕੁਲਦੀਪ ਸਿੰਘ ਬਾਰੇ। ਅਸੀਂ ਤਾਂ ਸਿਰਫ ਆਪਣੇ ਪੰਜਾਬ ਦੇ ਕੋਨੇ ਕੋਨੇ ਤੋਂ ਆਏ ਸਾਡੇ ਬੈਲ ਦੌੜਾਕ ਨੇ, ਇਹਨਾਂ ਦੀਆਂ ਜੋ ਦਿਲ ਦੇ ਵਿੱਚ ਭਾਵਨਾਵਾਂ ਨੇ, ਉਹਨਾਂ ਨੂੰ ਸਾਂਝਾ ਕਰਨਾ। ਅਸੀਂ ਸਾਡੀ committee Malwa Doaba Bull Owners Association Punjab, register number ਚਾਰ ਸੌ ਇਕਵੰਜਾ ਅਤੇ ਜਿੰਨੀਆਂ ਵੀ ਹੋਰ ਕਮੇਟੀਆਂ ਐਨ ਆਰ I ਭਰਾ ਨੇ, ਸਾਰਿਆਂ ਕੰਨੀਓ ਸਾਡੇ ਹਿੰਦੁਸਤਾਨ ਦੇ ਥੋੜਾ ਬਹੁਤ ਬਾਕੀ ਆ, ਹਫਤੇ ਦੇ ਵਿੱਚ ਕਲੀਅਰ ਹੋ ਜਾਊਗਾ।
ਸਾਨੂੰ ਮਾਨ ਸਾਹਿਬ ਨੂੰ ਮਨਾਉਣ ਵਾਲੇ ਛੋਟੇ ਆ, ਇਹ ਸਾਹ ਗਿੱਠ ਥੱਲੇ ਆਉਂਦਾ, ਗਿੱਠ ਉੱਤੇ ਨੂੰ ਆਉਂਦਾ। ਅਸੀਂ ਮਾਨ ਸਾਹਿਬ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਅਸੀਂ ਪਹਿਲੀਆਂ ਗੌਰਮੈਂਟਾਂ ਕੋਲ ਜਾ ਜਾ ਕੇ ਸਾਰੇ ਆ, ਮੇਰੇ ਖਿਆਲ ਇੱਥੇ ਜਿੰਨੇ ਵੀ ਬੈਠੇ ਆਪਾਂ ਸਾਰੇ ਸਾਰੇ ਹੀ ਜਾ ਕੇ ਆ। ਮੇਰੇ ਖਿਆਲ ਚੰਡੀਗੜ੍ਹ ਵੀ ਨੀਵਾਂ ਕੀਤਾ ਸੀ, ਦਿੱਲੀ ਵੀ ਨੀਵੀਂ ਕੀਤੀ ਹੈ ਸੜਕਾਂ ਆ। ਮੇਰੇ ਇੱਕ ਛੋਟੀ ਜਿਹੀ ਗੱਲ ਹੋਰ ਯਾਦ ਆ ਗਈ ਆ ਬਾਈ ਧੀਰੇ ਨੂੰ ਦੇਖ ਕੇ। ਅਸੀਂ ਪੰਜ ਜਾਣੇ ਜਾ ਰਹੇ ਸੀ, ਧੁੰਦ ਪੂਰੀ ਪਈ ਸੀ। ਮੇਰੇ ਖਿਆਲ ਨੋਵਾ ਗੱਡੀ ਨਵੀਂ ਪਲੇਟਫਾਰਮ ਸੀਗੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਭਾਈ, ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਸਾਰਿਆਂ ਦਾ ਅਸੀਂ ਆਪਣੀ ਕਮੇਟੀ ਵੱਲੋਂ ਜੀ ਆਇਆਂ ਨੂੰ ਕਹਿੰਦੇ ਹਾਂ। ਹੁਣ ਤੱਕ ਜਿੰਨੇ ਕੁ ਕਮੇਟੀ ਨੇ ਕੰਮ ਕੀਤੇ ਨੇ, ਉਹ ਤੁਸੀਂ ਸਾਰੇ ਹੀ ਜਾਣਦੇ ਹੋ। ਕਿੰਨੇ ਕੁ ਅਸੀਂ ਮੰਤਰੀਆਂ ਨੂੰ ਮਿਲ ਚੁੱਕੇ ਸੀ, ਕਿੰਨੇ ਕੁ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਦੇ ਗੇੜੇ ਲਾ ਚੁੱਕੇ ਸੀ, ਉਹ ਸਾਰੀ ਬੈਲ ਦੜਾਕ ਚੰਗੀ ਤਰ੍ਹਾਂ ਜਾਣਦੇ ਨੇ। ਪਰ ਪਿਛਲੇ ਕੁਝ ਸਮੇਂ ਤੋਂ ਜਦੋਂ ਤੋਂ ਮਾਨ ਸਰਕਾਰ ਆਈ ਸੀ, ਸਾਡੀ ਇਸ ਆਸ ਨੂੰ ਬੂਰ ਪੈਣ ਲੱਗਿਆ ਸੀ ਕਿ ਹੁਣ ਸਾਡਾ ਕੰਮ ਬਣ ਜਾਊਗਾ। ਪਿਛਲੇ ਕੁਝ ਦਿਨਾਂ ਤੋਂ ਜਦੋਂ ਪਿਛਲੇ ਸੈਸ਼ਨ ਦੇ ਵਿੱਚ ਸਰਦਾਰ ਗੱਜਣ ਮਾਜਰਾ ਨੇ ਸਾਡੀ ਆਵਾਜ਼ ਚੱਕੀ, ਤਾਂ ਸਾਨੂੰ ਲੱਗਿਆ ਵੀ ਹੁਣ ਸਾਡਾ ਕੰਮ ਹੈ ਜਿਹੜਾ ਇਹ ਹੋਣ ਦੇ ਬੜੇ ਹੀ ਨੇੜੇ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿੰਨੇ ਵੀ ਭਰਾ ਇੱਥੇ ਇਕੱਠੇ ਹੋਏ ਨੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਈ ਸਾਡੇ ਮਾਮਾ ਜੀ ਨੇ ਜਿਹੜੇ ਤੇ ਜਗਤਾਰ ਸਿੰਘ Barwala, ਇੱਕ ਮੈਂ ਹੋਰ ਦੱਸਣੀ ਚਾਹੁੰਦਾ ਵੀ ਇਸ ਪਿੰਡ ਦੇ ਨਾਲ ਮੇਰੇ ਬਹੁਤ ਨੇੜੇ ਦੇ ਸੰਬੰਧ ਨੇ। ਜਿਵੇਂ ਬੌਬੀ ਭਰਾ ਬੈਠਾ ਸਾਡਾ, ਇਹਨਾਂ ਨਾਲ ਆਪਣੇ ਘਰ ਵਾਲੇ ਲਿੰਕ ਨੇ, ਕਿੰਦਾ ਬੈਠਾ, ਕਿਉਂਕਿ ਮੈਂ ਪੰਦਰਾਂ ਵੀਹ ਸਾਲ ਦਾ ਇਸ ਪਰਿਵਾਰ ਨਾਲ ਜੁੜਿਆ ਹੋਇਆ। ਇਹਨਾਂ ਨਾਲ ਵਧੀਆ ਇਨਸਾਨ ਨੇ ਸਾਰੇ। ਮਾਮਾ ਜੀ ਨੂੰ ਵੀ ਚਲੋ ਸਾਰੇ ਜਾਣਦੇ ਆਪਾਂ, ਪੂਰੇ ਵਧੀਆ ਇਹਨਾਂ ਦੇ ਮਤਲਬ ਭਗਵੰਤ ਮਾਨ ਸਾਹਿਬ ਨਾਲ ਲਿੰਕ ਨੇ, ਤਾਂ ਹੀ ਆਪਣੀ ਗੱਲ ਸਿਰੇ ਚੜੀ। ਤੇ ਜਿਹੜੀ ਇਹ ਗੱਲ ਸ਼ੁਰੂ ਹੋਈ ਸੀ, ਮੈਂ ਤੁਹਾਨੂੰ ਥੋੜ੍ਹੀ ਜਿਹੀ ਦੱਸਣੀ ਚਾਹੁੰਦਾ, ਸਾਰੇ ਬੰਦਿਆਂ ਨੂੰ ਪਤਾ ਹੀ ਆ, ਉਸ ਹਿਸਾਬ ਨਾਲ ਇਹ ਗੱਲ ਚੱਲਦੀ ਆ। ਇਹ ਇਹ ਸਾਡੀ ਇਸੇ ਸਰਕਾਰ ਦੇ ਵਿੱਚ ਜਿਹੜੀ ਗੱਡੀਆਂ ਦੀ ਪਹਿਲ ਕਦਮੀ ਹੋਈ ਆ ਖੁੱਲ੍ਹਣ ਦੀ, ਉਹ ਇਸੇ ਸਰਕਾਰ ਦੇ ਵਿੱਚ ਸ਼ੁਰੂ ਹੋਈ ਆ। ਜਦੋਂ ਸਭ ਤੋਂ ਪਹਿਲਾਂ ਲਾਲਜੀਤ ਭੁੱਲਰ ਐਨੀਮਲ ਹਸਬੈਂਡਰੀ ਦੇ ਡਾਇਰੈਕਟਰ ਆਪਣੇ ਮੰਤਰੀ ਸੀਗੇ, ਸਾਨੂੰ ਮੇਲੇ ਤੇ ਮਿਲੇ ਸੀਗੇ। ਮੇਲਾ ਸੀਗਾ ਪਸ਼ੂਆਂ ਦਾ, ਉੱਥੇ ਸਾਡੀ ਉਹਨਾਂ ਨਾਲ ਜਾਣ ਪਛਾਣ ਹੋਈ। ਉਸ ਤੋਂ ਬਾਅਦ ਸਾਡੇ ਕੋਲ ਆਉਣ ਜਾਣ ਲੱਗੇ, ਵਧੀਆ ਉਹਨਾਂ ਨਾਲ ਸਾਡੇ ਲਿੰਕ ਬਣ ਗਏ।
ਇਲੈਕਟ੍ਰੋਨਿਕ ਮੀਡੀਆ ਦਾ ਸਾਡੀ ਕਮੇਟੀ ਕੰਨੀਓ ਵੀ, ਇਸ ਪਰਿਵਾਰ ਕੰਨੀਓ ਵੀ ਬਹੁਤ ਬਹੁਤ ਧੰਨਵਾਦ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲੀ ਜੇਬ ਤੋਂ ਬੋਹੜ ਦੇ ਮੁੱਖ ਪੰਜੇ, ਪਿੱਪਲ ਬੋਹੜ ਜੰਡੋਰਾ ਤੇ ਤੂਤ ਟਾਹਲੀ, ਜਾਂਦੇ ਜੂਹਾਂ ਤੋਂ ਕੱਟਦੇ ਨੇ ਰੁੱਖ ਪੰਜੇ, ਜਾਂਦੇ ਖੂਹਾਂ ਤੋਂ ਕੱਟਦੇ ਨੇ ਰੁੱਖ ਪੰਜੇ। ਇਹਦੇ ਤੇ ਵੀ ਆਪਾਂ ਗੌਰ ਕਰਨੀ ਆ। ਸੋ ਬਾਈ ਜੀ ਮਾਈਕ ਤੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਸੰਗਤ ਸਾਰੀ ਆਈ ਆ, ਸਾਰਿਆਂ ਦਾ ਧੰਨਵਾਦ। ਹੋਰ ਸਭ ਤੋਂ ਵੱਧ ਧੰਨਵਾਦ ਬਾਈ ਕੁਲਦੀਪ ਸਿੰਘ Barwala ਜੀ ਦਾ, ਭਗਵੰਤ ਸਿੰਘ ਜੀ ਮਾਨ ਦਾ। ਬਾਕੀ ਜੋ ਵੀ ਇਹਨਾਂ ਨੇ ਕੀਤਾ, ਨਹੀਂ ਹਾਲੇ ਤੱਕ ਕਿਸੇ ਨੇ ਕੀਤਾ, ਸਾਰੇ ਧੂਰੀ ਇਲਾਕੇ ਤੋਂ, ਬਾਕੀ ਜੋ ਵੀ ਜਿੰਨੇ ਵੀ ਬੈਲ ਲੜਾਕ ਨੇ ਮਾਲਵਾ ਤੋਂ, ਆਪਾਂ ਕਮੇਟੀ ਵੱਲੋਂ ਬਾਈ ਕੁਲਦੀਪ ਸਿੰਘ Barwala ਜੀ ਦਾ, ਭਗਵੰਤ ਮਾਨ ਜੀ ਦਾ, ਜਗਤਾਰ ਸਿੰਘ Barwala ਦਾ, ਲਾਲਜੀਤ ਸਿੰਘ ਭੁੱਲਰ ਦਾ, ਗੱਜਣ ਮਾਜਰਾ ਸਾਹਿਬ ਦਾ, ਸਾਰਿਆਂ ਦਾ ਸੌ ਸਾਹਿਬ ਦਾ ਧੰਨਵਾਦ ਕਰਦੇ ਹਾਂ। ਬਹੁਤ ਚੌਦਾਂ ਪੰਦਰਾਂ ਸਾਲ ਤੋਂ ਸਾਡੀ ਮਿਹਨਤ ਸੀ, ਉਹਨਾਂ ਨੂੰ ਫਲ ਲੱਗਿਆ ਮਿਹਨਤ ਨੂੰ। ਬਹੁਤ ਕੋਸ਼ਿਸ਼ ਨਾਲ ਸਰਕਾਰ ਨੇ ਖਿਲਾਈ ਆ ਖੇਡ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਉਣ ਤੇ ਸਾਡੇ ਸਾਰੇ ਪਰਿਵਾਰ ਵੱਲੋਂ ਤੇ ਸਰਦਾਰ ਕੁਲਦੀਪ ਸਿੰਘ ਮਾਮਾ ਜੀ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਜੀ ਆਇਆਂ ਨੂੰ ਕਹਿਣਾ ਮੈਂ ਤੁਹਾਨੂੰ ਸਾਰਿਆਂ ਨੂੰ। ਤੇ ਸਭ ਤੋਂ ਵੱਡਾ ਮੈਂ ਧੰਨਵਾਦ ਕਰਦਾ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਰਾਜਵੀਰ ਸਿੰਘ ਜੀ ਦਾ, ਓ ਐਸ ਡੀ ਸਾਹਿਬ ਦਾ, ਜਿਨ੍ਹਾਂ ਨੇ ਅੱਜ ਇਸ ਖੇਡ ਮੇਲੇ ਨੂੰ ਬੂਰ ਪਾਇਆ ਜੀ। ਤੇ ਧੰਨਵਾਦ ਜੀ ਉਹਨਾਂ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ, ਬਹੁਤ
ਆ ਮਾਮਾ ਜੀ ਦਾ ਫੋਨ ਆਇਆ ਸੀ ਹੁਣੇ। ਮਾਨ ਸਾਹਿਬ ਨੇ ਚੰਡੀਗੜ੍ਹ ਤੋਂ ਮੇਰੇ ਖਿਆਲ ਲੁਧਿਆਣੇ ਜਾਣਾ ਸੀ, ਉਹ ਪ੍ਰੋਟੋਕਾਲ ਦੇ ਤਹਿਤ ਜਾ ਰਹੇ ਸੀ। ਨਹੀਂ, ਉਹਨਾਂ ਨੇ ਕਿਹਾ ਸੀ ਵੀ ਸਾਰੇ ਬੌਲਦਾਂ ਵਾਲੇ ਜਾ ਕੇ ਆ ਹੀਰਾ ਵਾਲੇ ਅੱਡੇ ਤੇ ਦਸ ਮਿੰਟ ਲਈ ਰੁਕਣਗੇ, ਦਸ ਮਿੰਟ ਲਈ ਮਿਲ ਕੇ ਆਉਣਗੇ, ਪਰ ਉਹਨਾਂ ਦੀ ਮਜਬੂਰੀ ਹੋ ਗਈ, ਉਹ ਪ੍ਰੋਟੋਕਾਲ ਤਹਿਤ ਨਹੀਂ ਇੱਥੇ ਰੁਕ ਸਕਦੇ ਸੀ। ਸੋ ਫਿਰ ਮੈਂ ਦੁਬਾਰਾ ਬਹੁਤ ਬਹੁਤ ਉਹਨਾਂ ਦਾ thank you. ਕੋਈ ਗੱਲ ਨਹੀਂ ਜੀ, ਸਾਨੂੰ ਤੁਸੀਂ ਜਦ ਮਰਜ਼ੀ ਟਾਈਮ ਲੈ ਦਿਓ, ਭਾਵੇਂ ਰਾਤ ਦੇ ਬਾਰਾਂ ਵਜੇ ਦਾ ਲੈ ਜਿਓ, ਅਸੀਂ ਜ਼ਰੂਰ ਜਾ ਕੇ ਆ ਸਾਡੇ ਸਰਪੰਚ ਸਾਹਿਬ ਖੜੇ ਆ, ਸਾਡੇ ਬੱਚੇ ਉਹਨਾਂ ਨਾਲ ਲੈ ਕੇ ਜ਼ਰੂਰ ਉਹਨਾਂ ਦਾ ਧੰਨਵਾਦ ਵੀ ਕਰਕੇ ਆਵਾਂਗੇ, ਮਿਲ ਕੇ ਵੀ ਆਵਾਂ ਮਿਲ ਕੇ ਵੀ ਆਵਾਂਗੇ, ਦੇਸੀ ਲੱਡੂਆਂ ਨਾਲ ਉਹਨਾਂ ਦਾ ਮੂੰਹ ਵੀ ਮਿੱਠਾ ਕਰਾ ਕੇ ਆਵਾਂਗੇ। Thank you. Sri Akal.
ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਜਿੱਦਾਂ ਰਮੇਸ਼ ਨੇ ਮੈਨੂੰ ਪਹਿਲਾਂ ਵੀ ਦੱਸ ਦਿੱਤਾ ਸੀ ਵੀ ਜੇ ਸਮਾਂ ਮਿਲਿਆ ਤਾਂ ਜ਼ਰੂਰ ਉਹ ਉਰੇ ਵੀ ਆ ਸਕਦੇ ਸੀਗੇ, ਤੇ ਪਰ ਪ੍ਰੋਟੋਕੋਲ ਆ, ਉਹਦੇ ਮੁਤਾਬਕ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੇ ਮੁਤਾਬਕ ਹੀ ਚੱਲਣਾ ਪੈਂਦਾ। ਸੋ ਉਹਨਾਂ ਦੀ ਨਿਗਾਹ ਮਤਲਬ ਤੁਹਾਡੇ ਤੇ ਹੈਗੀ ਆ ਸਾਰਿਆਂ ਤੇ, ਕਿਉਂਕਿ ਜਦੋਂ ਨਿਗਾਹ ਹੋ ਜਾਏ ਉੱਪਰਲੀ ਮੇਨ ਸਵੱਲੀ ਹੋ ਜੇ, ਫਿਰ ਸਾਰੇ ਕੰਮ ਰਾਸ ਆ ਜਾਂਦੇ ਆ। ਸੋ ਇਸ ਕਰਕੇ ਤੁਹਾਡਾ ਜਿਹੜਾ ਕਾਰਜ ਆ, ਉਹ ਮੈਨੂੰ ਲੱਗਦਾ ਵੀ ਤਕਰੀਬਨ ਤਕਰੀਬਨ ਮਾਮਾ ਕੁਲਦੀਪ ਸਿੰਘ ਜੀ ਹੋਰਾਂ ਦੀ ਬਦੌਲਤ, ਅਮਰਿੰਦਰ ਹੋਰਾਂ ਦੀ ਬਦੌਲਤ, ਰੰਮੀ ਜੀ ਉਹਨਾਂ ਦੀ ਬਦੌਲਤ, ਉਹ ਅਸੀਂ ਰਾਜਵੀਰ ਸਿੰਘ ਜੀ ਉਹਨਾਂ ਦੀ ਬਦੌਲਤ ਉਹ ਜਿਹੜਾ ਨੇਪਰੇ ਚੜ੍ਹ ਗਿਆ। ਔਰ ਔਰ ਇਸ ਪਿੰਡ ਦਾ ਨਾਮ, ਮੈਂ ਪੱਤਰਕਾਰੀ ਕਰਦਿਆਂ ਨੂੰ ਪੱਚੀ ਕੁ ਸਾਲ ਹੋ ਗਏ ਮੈਨੂੰ, ਤੇ ਪ- ਉਹਦੇ ਵਿੱਚ ਇਤਿਹਾਸਕ ਗੱਲਾਂ ਕਈ ਵਾਰੀ ਪਿੰਡਾਂ ਦੇ ਲੋਕਾਂ ਦੀਆਂ ਚਿਹਰੇ ਮੋਹਰੇ ਯਾਦ ਰਹਿੰਦੇ ਆ। ਮੈਨੂੰ ਲੱਗਦਾ ਵੀ ਜਦੋਂ ਬੈਲ ਗੱਡੀਆਂ ਦੀ ਗੱਲ ਹੋਏਗੀ, ਬੈਲ ਗੱਡੀਆਂ ਦੌੜਾਂ ਦੀ ਗੱਲ ਹੋਏਗੀ, ਤੇ ਇਸ ਪਿੰਡ ਦੇ ਵਿੱਚ ਇਸ ਨਗਰ ਦਾ ਨਾਮ ਪਿੰਡ ਬਰਵਾਲੇ ਦਾ ਸੁਨਹਿਰੀ ਅੱਖਰਾਂ ਦੇ ਵਿੱਚ ਰਹੇਗਾ ਰਹੇਗਾ ਕਿ ਜਦੋਂ ਕਿਤੇ ਬੈਲ ਗੱਡੀਆਂ ਬੰਦ ਹੋਈਆਂ ਸੀ ਤਾਂ ਖੁਲ੍ਹਾਈਆਂ ਕਿਹਨੇ? ਮਾਮਾ ਕੁਲਦੀਪ ਸਿੰਘ। ਇਹ ਪੂਰੇ ਸਮੁੱਚੇ ਨਗਰ ਦਾ ਨਾਂ ਜਿਹੜਾ ਬਰਵਾਲੇ ਦਾ, ਉਹ ਇਹ ਉਸ ਇਤਿਹਾਸ ਦੇ ਵਿੱਚ ਉਸ ਪੰਨਿਆਂ ਦੇ ਉੱਤੇ ਜ਼ਰੂਰ ਲਿਖਿਆ ਜਾਏਗਾ।
ਅੱਜ ਦੀ ਮੀਟਿੰਗ ਆ ਜੀ, ਪ੍ਰੈਸ ਕਾਨਫਰੰਸ ਆ, ਉਹ ਉਚੇਚੇ ਅੱਜ ਸਵੇਰ ਦਸ ਵਜੇ ਹੀ ਸਾਨੂੰ ਪਤਾ ਲੱਗਿਆ ਤਾਂ ਅਸੀਂ ਸਾਰੇ ਬੁਲਦ ਵਾਲੇ ਪਹੁੰਚੇ ਹਾਂ। ਇਹ ਸਰਦਾਰ ਕੁਲਦੀਪ ਸਿੰਘ ਮਾਮਾ ਜੀ, ਜਿਨ੍ਹਾਂ ਸਦਕਾ ਉਹਨਾਂ ਦੇ ਪਰਿਵਾਰ ਨੇ ਇਹ ਮੀਟਿੰਗ ਬੈਲ ਗੱਡੀਆਂ ਦੇ ਸੰਬੰਧ ਦੇ ਵਿੱਚ ਰੱਖੀ ਸੀ, ਜੋ ਕਿ ਪੂਰੀ ਸੌ ਪਰਸੈਂਟ ਸਕਸੈਸਫੁਲ ਹੋਈ ਆ, ਜਿਹਦੇ ਰਿਜ਼ਲਟ ਤੁਹਾਡੇ ਕੁਛ ਅਸੀਂ ਦੱਸਦੇ ਆ, ਕੁਛ ਚੰਦ ਦਿਨਾਂ ਦੇ ਵਿੱਚ ਤੁਹਾਡੇ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਸਾਹਮਣੇ ਆ ਜਾਣਗੇ।
ਅਜਿਹਾ ਕੀ ਕਾਰਨ ਜਿਹੜੀ ਅੱਜ ਮੀਟਿੰਗ ਹੋਈ ਆ, ਇਹਦਾ ਮੁੱਖ ਏਜੰਡਾ ਕੀ ਹੈ ਜੀ?
ਮੁੱਖ ਏਜੰਡਾ ਤਾਂ ਇਹ ਹੈ ਜੀ, ਸਾਨੂੰ ਹਾਈ ਕੋਰਟ, ਸੁਪਰੀਮ ਕੋਰਟ ਕਾਰੇ ਸਰਕਾਰੇ ਧੱਕੇ ਖਾਂਦਿਆਂ ਨੂੰ ਤਕਰੀਬਨ ਮੈਕਸਿਮਮ ਚੌਦਾਂ ਸਾਲ ਹੋ ਚੁੱਕੇ ਆ, ਸਾਡੀ ਕਿਸੇ ਨੇ ਨਹੀਂ ਸੁਣੀ। ਜੋ ਅੱਜ ਮੌਜੂਦਾ ਸਰਕਾਰ ਸੁਪਰੀਮੋ ਕੇਜਰੀਵਾਲ ਜੀ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਸਾਡੇ ਹੱਥ ਵਟਾਉਣ ਵਾਲੇ ਸਾਡੇ ਮਾਮਾ ਜੀ ਕੁਲਦੀਪ ਤੇ ਉਹਨਾਂ ਦੇ ਬੱਚੇ, ਜਿਹੜੀਆਂ ਸਾਡੀਆਂ ਖੇਡਾਂ ਦਾ ਕਾਫੀ ਕੰਮ ਰਹਿੰਦਾ ਸੀ, ਉਹ ਅੱਜ ਇੱਥੇ ਇਕੱਠ ਹੋਣ ਦਾ ਸਾਡਾ ਮਕਸਦ ਇਹ ਸੀ ਵੀ ਉਸ ਕੰਮ ਨੂੰ ਸਾਡਾ ਬੂਰ ਪਿਆ। ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਉਹ ਮੈਂ ਪਹਿਲਾਂ ਵੀ ਦੱਸ ਚੁੱਕਿਆ, ਉਹ ਥੋੜ੍ਹੇ ਦਿਨਾਂ ਦੇ ਵਿੱਚ ਉਹ ਸਾਡੇ ਬੈਲ ਦੜਾਕਾਂ ਦੇ ਸਾਰੇ ਕਾਗਜ਼ ਪੱਤਰ ਹੱਥਾਂ ਦੇ ਵਿੱਚ ਹੋਣ।
ਜਥੇਬੰਦੀਆਂ ਦੇ ਅਲੱਗ-ਅਲੱਗ ਹੁਣ ਦੇ ਮਤਲਬ ਇੱਕ ਪਲੇਟਫਾਰਮ ਤੇ ਮਾਝਾ, ਮਾਲਵਾ, ਦੁਆਬਾ, ਪੁਆਧ ਚਾਰੇ ਪਲੇਟਫਾਰਮ ਤੇ ਇੱਕ ਤੇ ਇਕੱਠੀਆਂ ਹੋ ਕੇ ਕਰਨੀਆਂ ਨੇ ਕੰਮ ਜਾਂ ਅਲੱਗ-ਅਲੱਗ ਕਰਨੀਆਂ?
ਹਾਂਜੀ, ਇਹ ਮੈਂ ਤੁਹਾਨੂੰ ਬੜੇ ਹੀ ਸੁਚਾਰੂ ਢੰਗ ਨਾਲ ਦੱਸਦਾ, ਜਿਹੜਾ ਪੰਜਾਬ ਦੀ ਕਮੇਟੀ ਦਾ ਨਾਂ ਆ Malwa Doaba Bull Welfare Owner Association ਆ, ਇਹ ਕਮੇਟੀ ਪੰਜਾਬ ਦੀ ਬਣੀ ਹੋਈ ਆ, ਸਾਰਾ ਸੰਘਰਸ਼ ਇਹਨੇ ਲੜਿਆ। ਬਾਕੀ ਜਿਹੜੀਆਂ ਵੀ ਕਮੇਟੀਆਂ ਨੇ, ਐਨ ਆਰ ਆਈ ਕਮੇਟੀਆਂ ਬਣੀਆਂ ਦੋ, ਉੱਧਰ ਬਾਹਰ ਰਹਿੰਦੇ ਨੇ ਸਾਡੇ, ਇੱਥੇ ਵੀ ਜਿਹੜੀ ਵੀ ਕਮੇਟੀ ਆ, ਸਾਰੀਆਂ ਕਮੇਟੀਆਂ ਨੇ ਜਿੰਨਾ ਵੀ ਕੰਮ ਕੀਤਾ, ਪੈਨੀ ਕੀਤਾ, ਬਹੁਤ ਕੀਤਾ, ਥੋੜ੍ਹਾ ਕੀਤਾ, ਅਸੀਂ ਸਾਰੇ ਬੈਲ ਦੜਾਕ ਸਾਰਿਆਂ ਦਾ, ਜਿਨ੍ਹਾਂ ਨੇ ਜਿੰਨਾ ਵੀ ਕੰਮ ਕੀਤਾ, ਉਹਨਾਂ ਦਾ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦੇ ਵੀ ਧੰਨਵਾਦ ਕਰਦੇ
ਇਹਦਾ ਕ੍ਰੈਡਿਟ ਤੁਸੀਂ ਕੁਲਦੀਪ ਸਿੰਘ ਮਾਮਾ ਜੀ ਨੂੰ ਦਿੰਦੇ ਹੋ ਜੋ ਅੱਜ ਇਹ ਪ੍ਰੋਗਰਾਮ ਸਫਲ ਹੋਇਆ ਤੇ ਤੇ ਖੇਡਾਂ ਖੁੱਲੀਆਂ ਦੁਬਾਰਾ?
ਇਸ ਦੀ ਸਫਲਤਾ ਦੇ ਪਿੱਛੇ ਮੇਨ ਜਿਹੜਾ ਕਾਰਨ ਆ ਇਹਨਾਂ ਦਾ ਹੈ।
ਹਾਂ। ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਹਦਾ ਸਿਹਰਾ, ਸਫਲਤਾ, ਜੋ ਵੀ ਸ਼ਬਦ ਆਪਾਂ ਵਰਤ ਸਕਦੇ ਹਾਂ, ਮੈਂ ਦੱਸਿਆ ਵੀ ਧੰਨਵਾਦ ਵਾਲੇ ਸ਼ਬਦ ਏ ਬੀ ਸੀ ਤੇ ਊੜਾ ਆੜਾ ਸਾਡੇ ਕੋਲ ਮੁੱਕ ਗਿਆ। ਇਹ ਸਾਰਾ ਸਿਹਰਾ ਸਾਡੇ ਮਾਮਾ ਜੀ ਕੁਲਦੀਪ ਸਿੰਘ, ਸਾਡੇ ਦਿਲਾਂ ਦੀ ਧੜਕਣ ਮਾਨ ਸਾਹਿਬ, ਇਹ ਸਿਹਰਾ ਸਾਡੀ ਸਰਕਾਰ ਨੂੰ ਜਾਂਦਾ। ਅਸੀਂ ਮੁੜ ਮੁੜ ਕੇ ਦੁਬਾਰਾ ਵੀ ਸਾਡੇ ਸਾਰਿਆਂ ਕੰਨੀਓ, ਇਸ ਪਰਿਵਾਰ ਕੰਨੀਓ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੈਲ ਗੱਡੀਆਂ ਨੂੰ ਤਾਂ ਸੀ ਐਮ ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਹੈ ਜੀ, ਅਤੇ ਹੁਣ ਅਸੀਂ ਸੋਚ ਰਹੇ ਹਾਂ ਵੀ ਇਹਦੇ ਨਾਲ ਦੇਖੋ ਸਾਡੀਆਂ ਵਿਰਾਸਤੀ ਖੇਡਾਂ ਨੇ ਜਿਹੜੀਆਂ ਨਾ, ਸਾਡਾ ਮੇਨ ਮਕਸਦ ਇਹੀ ਹੈ ਵੀ ਅਸੀਂ ਉਹਨਾਂ ਨੂੰ ਉਹਨਾਂ ਨੂੰ ਪਹਿਲ ਦੇ ਤੌਰ 'ਤੇ ਲੈ ਕੇ ਆਈਏ, ਅਤੇ ਉਹਦੇ ਵਿੱਚ ਜਿਵੇਂ ਰੱਸਾ ਕੱਸੀ ਦਾ ਮੁਕਾਬਲਾ ਹੋ ਗਿਆ, ਉਹ ਅਸੀਂ ਇਹ ਵੀ ਸੋਚ ਰਹੇ ਹਾਂ ਵੀ ਅਸੀਂ ਹਰੇਕ ਤਿੰਨ ਮਹੀਨਿਆਂ ਬਾਅਦ ਆਪਣੇ ਪਿੰਡ ਵਿੱਚ ਵੀ ਕਰਵਾਇਆ ਕਰੀਏ ਅਤੇ ਉਸਦਾ ਪੱਚੀ ਹਜ਼ਾਰ ਰੁਪਈਆ ਅਸੀਂ ਇਨਾਮ ਵੀ ਦਿਆ ਕਰਾਂਗੇ। ਅਤੇ ਉਹ ਅਸੀਂ ਹੁਣ ਜਲਦੀ ਹੀ ਰਾਏ ਮਸ਼ਵਰਾ ਕਰਕੇ ਅਸੀਂ ਸੋਚ ਰਹੇ ਹਾਂ ਵੀ ਕਦ ਤੋਂ ਉਹ ਅਸੀਂ ਸਟਾਰਟ ਕਰਵਾਈਏ।
ਸ਼ੁਰੂਆਤ ਦੀ ਗੱਲ ਕੀਤੀ ਗਈ ਹੈ, ਜਿੱਥੇ ਅੱਜ ਅ, ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਨੇ, ਉਹ ਕੀ ਦੇਖਦੇ ਹੋ ਵੀ ਹੁਣ ਕਦੋਂ ਤੱਕ ਜਿਹੜਾ ਮੁਕਾਬਲੇ ਸ਼ੁਰੂ ਹੋਣ ਜਾ ਰਹੇ ਨੇ?
ਚੰਦ
ਇਹ ਦੇਖੋ ਜਿਹੜੇ ਬੈਲ ਗੱਡੀਆਂ ਦੀ ਦੌੜ ਜੋ ਸੀ ਐਮ ਸਾਹਿਬ ਨੇ ਹਰੀ ਝੰਡੀ ਦੇ ਦਿੱਤੀ ਹੈ ਜੀ, ਉਹ ਹੁਣ ਤਕਰੀਬਨ ਹੁਣ ਚੰਦ ਦਿਨਾਂ ਦੇ ਬਾਅਦ ਦਸ ਪੰਦਰਾਂ ਕੁ ਦਿਨ ਦਾ ਟਾਈਮ ਕੁਛ ਕੁ ਪੈ ਸਕਦਾ। ਉਸ ਤੋਂ ਬਾਅਦ ਅਸੀਂ ਜਿਵੇਂ ਇਹਨਾਂ ਨੇ ਕਿਹਾ ਹੀ ਹੈ ਬਈ ਬਰਵਾਲੇ ਤੋਂ ਹੀ ਅਸੀਂ ਸ਼ੁਰੂਆਤ ਕਰਾਂਗੇ ਬੈਲ ਗੱਡੀਆਂ ਦੀ ਦੌੜ ਦੀ, ਉਹ ਚੰਦ ਦਿਨਾਂ ਦੇ ਵਿੱਚ ਅਸੀਂ ਸ਼ੁਰੂਆਤ ਕਰ ਦਾਂਗੇ ਜੀ ਉਹਨਾਂ ਦੀ। ਹਾਂਜੀ।
ਅੱਛਾ, ਅੱਜ ਮੀਟਿੰਗ ਦਾ ਕੀ ਏਜੰਡਾ ਸੀ, ਕੀ ਕਹਿਣਾ ਚਾਹੁੰਦੇ?
ਨੰਬਰਦਾਰ ਜੀ, ਮੀਟਿੰਗ ਦਾ ਏਜੰਡਾ ਵੀਰ ਇਹੀ ਸੀਗਾ ਤੇ ਜਿਹੜੀ ਸਾਡੀ ਬੈਲ ਗੱਡੀਆਂ ਦੀ ਦੌੜ ਨੂੰ ਹਰੀ ਝੰਡੀ ਮਿਲੀ ਆ, ਇਹਦੇ ਸੰਬੰਧ ਦੇ ਵਿੱਚ ਇੱਥੇ ਇਕੱਠ ਹੋਇਆ ਸੀਗਾ ਤੇ ਉਹ ਅਸੀਂ ਧੰਨਵਾਦ ਕਰਨਾ ਸੀਗਾ ਮਾਮਾ ਜੀ ਦਾ ਕਰਨਾ ਸੀ, ਭਗਵੰਤ ਮਾਨ ਜੀ ਦਾ ਕਰਨਾ ਸੀ, ਮੁੱਖ ਮੰਤਰੀ ਸਾਡੇ ਪੰਜਾਬ ਨੇ। ਉਹਨਾਂ ਨੇ ਸਾਡਾ ਜੋ ਅਸੀਂ ਮਤਲਬ ਸਾਡੀਆਂ ਪਿਛਲੀਆਂ ਸਰਕਾਰਾਂ ਬਣੀਆਂ ਸੀਗੀਆਂ, ਜੋ ਅਸੀਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦੇ, ਲੇਕਿਨ ਸਾਡੀ ਕੋਈ ਐਡੀ ਸੁਣਵਾਈ ਨਹੀਂ ਹੋਈ ਜਿੰਨੀ ਭਗਵੰਤ ਮਾਨ ਵਾਲੀ ਸਰਕਾਰ ਦੇ ਵਿੱਚ ਸਾਡੀ ਸੁਣਵਾਈ ਹੋਈ ਆ। ਤੇ ਮਾਮਾ ਜੀ ਨੇ ਸਾਡੀ ਬਾਂਹ ਉਹਨਾਂ ਨੂੰ ਫੜਾ ਕੇ ਸਾਡਾ ਕੰਮ ਨੇਪਰੇ ਚਾੜ੍ਹਿਆ। ਉਸੇ ਵਿਸ਼ੇ 'ਤੇ ਅਸੀਂ ਇਕੱਠੇ ਹੋਏ ਸੀਗੇ ਉਹਨਾਂ ਦਾ ਧੰਨਵਾਦ ਕਰਨ ਲਈ। ਅਸੀਂ ਫੇਰ ਵੀ ਉਹਨਾਂ ਦਾ ਆਪਣੇ ਕੰਨੀਓ, ਜਿੰਨੇ ਮੇਰੇ ਸਾਥੀ ਇੱਥੇ ਆਏ ਨੇ, ਸਾਰੇ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅੱਜ ਦਾ ਵਿਸ਼ਾ ਇਹੀ ਸੀਗਾ ਜੀ ਮੇਨ।
ਹਾਂਜੀ, ਧੰਨਵਾਦ।